ਜਾਣਕਾਰੀ ਦੇ ਦਈਏ ਕਿ ਜਦੋਂ ਬਰਸਾਤ ਆਉਂਦੀ ਹੈ, ਇਸੇ ਤਰ੍ਹਾਂ ਹੁੰਦਾ, ਸਾਡੇ ਬੱਚੇ ਓਨੇ ਦਿਨ ਸਕੂਲ ਨਹੀਂ ਜਾਂਦੇ, ਓਨਾ ਸਮਾਂ ਸਾਡੇ ਬੱਚੇ ਪੜ੍ਹਨ ਨਹੀਂ ਜਾਂਦੇ। ਤਾਂ ਦੱਸ ਦਈਏ ਕਿ 70 ਸਾਲਾਂ ਵਾਲੀ ਸਰਕਾਰ, ਮੈਂ ਉਹਨਾਂ ਨੂੰ ਪੁੱਛਿਆ ਕਿ ਜਦੋਂ ਤੁਸੀਂ ਵੋਟਾਂ ਪਾਉਂਦੇ ਹੋ ਤਾਂ ਵੋਟਾਂ ਲੈਣ ਤੁਹਾਡੇ ਘਰਾਂ 'ਚ ਆਉਂਦੇ ਆ? ਕਹਿੰਦੇ ਉਹਨਾਂ ਦੇ ਚਮਚੇ ਜ਼ਰੂਰ ਆਉਂਦੇ ਰਹੇ ਆ, ਲੇਕਿਨ ਆਪ ਨਹੀਂ ਕਦੀ ਆਏ। ਅਹੁਦੇਦਾਰ ਆਪ ਨਹੀਂ ਆਏ, ਲੇਕਿਨ ਚਮਚੇ ਜ਼ਰੂਰ ਆਏ ਆ। ਤਾਂ ਹੁਣ 17 ਸਾਲਾਂ ਦਾ ਰਾਜ ਕਰਨ ਵਾਲਿਆਂ ਨੇ ਆਹ ਵਿਕਾਸ ਕੀਤਾ। ਤੁਸੀਂ ਵੇਖੋ, ਪਾਣੀ ਖੜ੍ਹਾ ਹੈ। ਤਾਂ ਹੁਣ ਬਰਸਾਤ ਫੇਰ ਅੱਗੇ ਆਉਣ ਵਾਲੀ ਆ, ਤੁਹਾਨੂੰ ਝਲਕਾਂ ਉਹ ਵੀ ਵਿਖਾ ਦਿਆਂਗੇ, ਤਾਂ ਵਿੱਚ ਖੜ੍ਹ ਕੇ ਵਿਖਾਵਾਂਗੇ। ਇਹ ਦੱਸ ਦਈਏ ਤੁਹਾਨੂੰ ਕਿ ਵਿੱਚ ਖੜ੍ਹ ਕੇ। ਤੇ ਹੁਣ ਇੱਕ ਗੱਲ ਤੁਹਾਨੂੰ ਹੋਰ ਜਾਣਕਾਰੀ ਦੇ ਦਈਏ ਕਿ ਗੱਲ ਬੜੀ ਸੁਣਨ ਵਾਲੀ ਏ ਕਿ 17 ਸਾਲਾਂ ਵਾਲੀ ਸਰਕਾਰ ਦੇ ਰਾਜੇ ਉੱਥੋਂ ਤੱਕ ਨਹੀਂ ਪਹੁੰਚੇ, ਬਦਲਾਅ ਵਾਲੀ ਸਰਕਾਰ ਦੇ ਰਾਜੇ ਇੱਕ ਦੋ ਵਾਰ ਉੱਥੋਂ ਦੀ ਲੰਘੇ ਆ। ਉੱਥੇ ਜਾ ਕੇ ਗੱਲ ਕਰਕੇ ਆਏ ਕਿ ਨਹੀਂ ਜੀ, ਤੁਹਾਡੇ ਐਤਕਾਂ ਜੇ ਸੜਕ ਨਾ ਬਣੀ ਤੇ ਇੱਟਾਂ ਲਵਾ ਕੇ ਦੇਵਾਂਗੇ, ਮਿੱਟੀ ਪਵਾ ਕੇ ਦੇਵਾਂਗੇ, ਉੱਚਿਆਂ ਕਰਕੇ ਦੇਵਾਂਗੇ, ਲੇਕਿਨ ਕੁਛ ਨਹੀਂ ਕਰਕੇ ਦਿੱਤਾ। ਤਾਂ ਹੁਣ ਦੱਸ ਦਈਏ ਕਿ ਬਦਲਾਅ ਵਾਲੀ ਨੇ ਫੇਰਾ ਜ਼ਰੂਰ ਮਾਰਿਆ। ਇੰਨਾ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਬਦਲਾਅ ਵਾਲੇ ਉੱਥੋਂ ਦੀ ਲੰਘੇ ਜ਼ਰੂਰ ਆ। ਦੱਸਦੇ ਆ ਕਿ ਬਦਲਾਅ ਵਾਲੀ ਜਦੋਂ ਵੋਟਾਂ ਆਈਆਂ ਸੀਗੀਆਂ, ਵੋਟਾਂ ਵਾਸਤੇ ਉਧਰ ਗਏ ਸੀਗੇ, ਤੇ ਉਦੋਂ ਜਾ ਕੇ ਉੱਥੇ ਹੋਰ ਵੀ ਦੂਸਰੇ ਸ਼ਹਿਰਾਂ ਦੇ ਵੀ ਨੁਮਾਇੰਦੇ ਆਏ ਸੀ ਨਾਲ। ਉਹਨਾਂ ਨੇ ਵੀ ਜਾ ਕੇ ਵਾਅਦਾ ਕੀਤਾ ਕਿ ਨਹੀਂ, ਤੁਹਾਡੇ ਇੱਥੋਂ ਘਰਾਂ ਦੇ ਹਾਲਾਤ ਮਾੜੇ ਆ, ਤਾਂ ਜ਼ਰੂਰ ਤੁਹਾਡੇ ਇੱਥੇ ਇੱਕ ਵਾਰ ਸਾਡੀ ਸਰਕਾਰ ਬਣਾਓ, ਬਦਲਾਅ ਲਿਆਓ, ਤਾਂ ਅਸੀਂ ਤੁਹਾਡਾ ਇਹ ਕਰਾਂਗੇ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਇਹ ਚਾਰ ਘਰ ਨੇ, ਤਾਂ ਚਾਰਾਂ ਘਰਾਂ ਨੂੰ ਪੁਰਾਣੀਆਂ ਸਰਕਾਰਾਂ, 17 ਸਾਲਾਂ ਦੀਆਂ ਸਰਕਾਰਾਂ ਦੇ ਨੁਮਾਇੰਦੇ ਕੀ ਕਹਿੰਦੇ ਆ? ਉਹ ਕਹਿੰਦੇ ਆ ਜੀ, ਤੁਸੀਂ ਡੇਰੇ ਕਿਉਂ ਖੇਤਾਂ 'ਚ ਬਣਾਏ? ਸੰਨ 83 ਤੋਂ ਡੇਰੇ ਬਣੇ ਹੋਏ ਆ, ਉਹਨਾਂ ਨੇ ਬਜ਼ੁਰਗਾਂ ਨੇ ਬਣਾਏ ਹੋਏ ਆ। ਬਜ਼ੁਰਗ ਤੁਰ ਗਏ ਨੇ, ਅੱਗੇ ਮੁੰਡਿਆਂ ਦਾ ਕੀ ਕਸੂਰ ਹੈ? ਸ਼ਹਿਰਾਂ ਵਿੱਚ ਕਿਹੜੇ ਤੁਸੀਂ 40-40 ਹਜ਼ਾਰ ਨੂੰ ਮਰਲੇ ਦੇ ਰਹੇ ਹੋ, 6-6 ਲੱਖ ਨੂੰ ਤੇ ਪੁੱਡਾ ਦੀਆਂ ਕਲੋਨੀਆਂ, ਕਿੱਥੇ ਆ ਜਾਣ ਲੋਕ ਪਿੰਡਾਂ ਦੇ? ਤਾਂ ਕਹਿ ਦਿੱਤਾ ਜੀ, ਨਹੀਂ ਜੀ, ਤੁਸੀਂ ਡੇਰੇ ਪਾਏ ਆ, ਹੁਣ ਤੁਹਾਡੀਆਂ ਸੜਕਾਂ ਉਹ ਥੋੜ੍ਹੀਆਂ ਪੱਕੀਆਂ ਕਰਾਂਗੇ। ਆਪਣੇ ਚਹੇਤਿਆਂ ਦੀਆਂ ਕੀਤੀਆਂ ਜ਼ਰੂਰ ਨੇ, ਉਹ ਪੱਕੀਆਂ ਨੇ, ਲੇਕਿਨ ਮਾੜੇ ਘਰਾਂ ਦੀਆਂ ਕਿਸੇ ਨੇ ਨਹੀਂ ਕਰੀਆਂ। ਚੰਗੇ ਧਨਾਢਾਂ ਦੇ ਡੇਰਿਆਂ ਨੂੰ ਚ ਪੱਕੀਆਂ ਸੜਕਾਂ ਨੇ, ਇੱਟਾਂ ਵੀ ਲੱਗੀਆਂ, ਪਰ ਸੜਕਾਂ ਹੀ ਪੱਕੀਆਂ ਬਣ ਗਈਆਂ। ਲੇਕਿਨ ਮਾੜਿਆਂ ਘਰਾਂ ਦੇ ਹਾਲਾਤ ਵੇਖ ਲਓ ਤੁਸੀਂ ਕਿ ਮਾੜੇ ਘਰਾਂ ਨੂੰ ਇਹਨਾਂ ਨੇ ਇੱਟਾਂ ਵੀ ਲਗਾ ਕੇ ਨਹੀਂ ਦਿੱਤੀਆਂ, ਮਿੱਟੀ ਵੀ ਪਾ ਕੇ ਨਹੀਂ ਦਿੱਤੀ। ਤਾਂ ਇਹ ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਭਰਥ ਕਾਜੀ ਚੱਕ ਪਿੰਡ ਹੈ ਤੇ ਮਲਿਆਂ ਵਾਲਾ ਰਸਤਾ ਹੈ। ਉੱਥੇ ਚਾਰ ਡੇਰੇ ਪੈਂਦੇ ਆ, ਜਿਨ੍ਹਾਂ ਦੀ ਸਾਨੂੰ ਕਾਲ ਆਈ ਆ WhatsApp ਤੇ, ਅਸੀਂ ਗੱਲ ਵੀ ਕਰੀ ਆ, ਸਾਡੇ ਕੋਲ ਰਿਕਾਰਡਿੰਗ ਹੈ, ਉਹਨਾਂ ਨਾਲ ਗੱਲ ਵੀ ਹੋਈ ਆ, ਉਹਨਾਂ ਵੀਡੀਓ ਭੇਜੀ ਆ ਕਿ ਭਾਜੀ ਆਹ ਹਾਲਾਤ ਹੁੰਦੇ ਸਾਡੇ ਬਰਸਾਤ ਦੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਫੇਰ ਸਾਡੇ ਹਾਲਾਤ ਇਹ ਹੋਣੇ ਆ। ਤਾਂ ਹੁਣ ਅਸੀਂ ਦੱਸ ਦਈਏ ਕਿ ਤੁਸੀਂ ਦੱਸੋ ਕਿ ਆਹ ਰਸਤੇ ਦਾ ਪਤਾ ਤੁਹਾਨੂੰ? ਭਰਥ ਕਾਜੀ ਚੱਕ ਪਿੰਡ ਦੀਨਾਨਗਰ ਹਲਕੇ 'ਚ ਪੈਣ ਵਾਲਾ, ਜ਼ਿਲ੍ਹਾ ਗੁਰਦਾਸਪੁਰ ਦਾ ਪਿੰਡ ਹੈ। ਔਰ ਜ਼ਿਲ੍ਹਾ ਗੁਰਦਾਸਪੁਰ ਵਿੱਚ ਕਿੰਨੀਆਂ ਸਰਕਾਰਾਂ ਆਈਆਂ ਤੇ ਕਿੰਨੀਆਂ ਗਈਆਂ, ਹਲਕਾ ਦੀਨਾਨਗਰ ਵਿੱਚ ਕਿੰਨੀਆਂ ਸਰਕਾਰਾਂ ਰਾਜ ਕਰਕੇ ਗਈਆਂ, ਕਿੰਨੀਆਂ ਸਰਕਾਰਾਂ ਆਈਆਂ ਤੇ ਕਿੰਨੀਆਂ ਚਲੀਆਂ ਗਈਆਂ। ਹੁਣ ਇੱਕ ਦੋਵਾਂ ਨੇ ਕਹਿਣਾ ਸਾਨੂੰ ਬੜਾ ਕਿਹਾ। ਇਹ ਤੁਹਾਨੂੰ ਨਹੀਂ ਕਿਹਾ ਭਾਜੀ, ਸਰਕਾਰਾਂ ਬਹੁਤ ਆਈਆਂ, ਤੁਸੀਂ ਸਾਰਿਆਂ ਤੋਂ ਕੋਈ ਉੱਤੇ ਨਹੀਂ ਸੀ। ਬੜੇ ਬੜੇ ਆਏ, ਇੱਥੋਂ ਲੰਘ ਕੇ ਗਏ ਆ, ਰਾਜ ਕਰਕੇ ਗਏ ਆ। ਉਹ ਵੀ ਤੁਹਾਡੇ ਵਾਂਗ ਇਦਾਂ ਨਹੀਂ ਕਿ ਕਹਿਣਗੇ ਵੀ ਤਾਂ ਹੀ ਐਵੇਂ ਗੱਲ ਕਹਿ ਛੱਡੀ ਕਿ ਨਹੀਂ ਜੀ ਕੋਈ ਗੱਲ ਨਹੀਂ, ਰਾਜ ਕਰਕੇ ਗਏ ਆ ਉਹ ਵੀ, ਹਰਾ ਕੇ ਤੁਹਾਨੂੰ ਜਿੱਤੇ ਆ ਉਹ ਵੀ। ਲੇਕਿਨ ਅਸੀਂ ਕਹੀਏ ਕਿ ਤੁਸੀਂ ਕੰਮ ਉਹਨਾਂ ਨੇ ਵੀ ਨਹੀਂ ਕਰਿਆ, ਤਾਂ ਹੀ ਅੱਗੇ ਹਾਰੇ ਆ ਤੇ ਤਾਂ ਹੀ ਬਦਲਾਅ ਵਾਲੇ ਆਏ ਆ। ਪਰ ਹੁਣ ਬਦਲਾਅ ਵਾਲਿਆਂ ਨੂੰ ਵੀ ਉੱਥੋਂ ਮੈਸੇਜ ਆ ਗਿਆ, ਬਰਸਾਤ ਆਉਣ ਵਾਲੀ ਆ, ਬਦਲਾਅ ਵਾਲਿਆਂ ਦੀ ਉੱਥੇ ਜਾ ਕੇ ਵੀ ਗੱਲ ਸੁਣਾਵਾਂਗਾ।
2-4 ਦਿਨ ਦਿਓ, ਤੁਹਾਨੂੰ ਦੱਸਾਂਗੇ ਕਿ ਇੱਥੇ ਆਏ ਸੀ ਕਿ ਨਹੀਂ। ਕੱਲੇ ਕੱਲੇ ਦਾ ਨਾਂ ਲੈਣਗੇ ਉਹ ਵੀ ਕੌਣ ਕੌਣ ਇੱਥੇ ਆਇਆ ਸੀ। ਮਲਿਆਂ ਵਾਲੇ ਰਸਤੇ ਦੇ ਉੱਤੇ, ਭਰਥ ਕਾਜੀ ਚੱਕ ਪਿੰਡ ਤੋਂ ਮਲਿਆਂ ਵਾਲੇ ਰਸਤੇ ਉੱਤੇ ਚਾਰ ਘਰਾਂ ਦਾ ਡੇਰਾ ਔਰ ਰਾਹ ਜਿਹੜਾ ਸਿਰਫ 4 ਕੁ ਕਨਾਲ ਦਾ ਥਾਂ ਵਾ, ਕਿੱਲੇ ਤੋਂ ਘੱਟ ਜਗ੍ਹਾ ਹੈ। ਤੇ ਆਹ ਹਾਲਾਤ ਹੁੰਦੇ ਆ। 1.5-1.5, 2-2 ਕਿੱਲੇ ਜ਼ਮੀਨ ਦੇ ਮਾਲਕ ਆ, ਉਹ ਵਿਚਾਰੇ ਕਿੱਥੋਂ ਇਤਨੇ ਖਰਚੇ ਕਰ ਲੈਣ, ਕਿੱਥੋਂ ਆਪਣੇ ਕੋਲੋਂ ਸੜਕਾਂ ਬਣਾ ਲੈਣ? ਧਨਾਢਾਂ ਦੀਆਂ ਸੜਕਾਂ ਸਰਕਾਰ ਬਣਾਵੇ ਤੇ ਮਾੜੇ ਬੰਦੇ ਨੂੰ ਬਸ ਕਹਿ ਦੇਣਾ ਕਿ ਤੁਸੀਂ ਜਿੱਦਾਂ ਡੇਰੇ ਬਣਾਏ ਆ, ਉਦਾਂ ਤੁਸੀਂ ਆਪਣੇ ਘਰ ਬਣਾ ਲਓ। ਪੁਰਾਣੀਆਂ ਸਰਕਾਰਾਂ ਨੇ ਕਿਹਾ ਉਹਨਾਂ ਨੂੰ, ਜਦੋਂ ਮੈਂ ਪੁੱਛਿਆ ਕਿ ਭਾਈ ਤੁਹਾਨੂੰ ਜਿਹੜੀਆਂ ਪੁਰਾਣੀਆਂ ਸਰਕਾਰਾਂ ਦੇ ਅਹੁਦੇਦਾਰ ਆਉਂਦੇ ਸੀਗੇ, ਕੀ ਕਹਿ ਕੇ ਜਾਂਦੇ ਸੀ? ਕਹਿੰਦੇ ਜੀ ਇਹ ਤੁਹਾਨੂੰ ਕਿਹਨੇ ਕਿਹਾ ਡੇਰੇ ਇੱਥੇ ਬਣਾਓ, ਹੁਣ ਸੜਕਾਂ ਵੀ ਆਪਣੀਆਂ ਬਣਾ ਲਓ, ਰਸਤੇ ਬਣਾ ਲਓ ਆਪਣੇ। ਆਹ ਤਸਵੀਰਾਂ ਤੁਹਾਨੂੰ, ਅਗਲੀ ਬਰਸਾਤ ਆਉਣ ਵਾਲੀ ਏ, ਰਹਿ ਗਿਆ 1-1.5 ਮਹੀਨਾ, ਇਹਦੇ ਵਿੱਚ ਵਿੱਚ ਹੀ ਬਰਸਾਤ ਆਉਣੀ, ਅਗਲੇ ਮਹੀਨੇ 'ਚ ਬਰਸਾਤ ਹੀ ਆ। ਤੁਹਾਨੂੰ ਵਿਖਾਵਾਂਗੇ ਤਸਵੀਰਾਂ ਇੱਥੇ ਤੇ ਖੜ ਕੇ ਵਿੱਚ ਖੜਾਂਗੇ ਪਾਣੀ ਦੇ ਵਿੱਚ, ਵਿੱਚ ਖੜ ਕੇ ਵਿਖਾਵਾਂਗੇ ਕਿ ਸੰਨ 83 ਤੋਂ ਰਹਿ ਰਹੇ ਆ। ਔਰ ਅੱਜ ਵੇਖ ਲਓ ਤੁਸੀਂ ਕਿੰਨੇ ਸਾਲ ਹੋ ਗਏ ਆ ਇਹ ਰਾਜ ਚੱਲਦਿਆਂ, ਤੇ ਰਾਜ ਅੱਜ ਵੀ ਉਹਨਾਂ ਸਰਕਾਰਾਂ ਦਾ ਹੀ ਹੈ। ਅੱਜ ਵੀ ਉਹਨਾਂ ਦੀਆਂ ਥਾਪੀਆਂ ਜਿਹੜੀਆਂ ਵੱਜਦੀਆਂ ਕਿ ਅਸੀਂ ਫੇਰ ਰਾਜ ਕਰਨਾ। ਕਰੋ ਰਾਜ, ਮੁਬਾਰਕ ਹੋਵੇ ਤੁਹਾਨੂੰ, ਪਰ ਲੋਕਾਂ ਦੇ ਕੰਮ ਕਰ ਲਓ। ਅਸੀਂ ਮੰਨਦੇ ਹਾਂ ਕਿ ਤੁਸੀਂ ਰਾਜ ਕੀਤਾ ਵੀ ਹੈਗਾ ਤੇ ਕਰਨਾ ਵੀ ਹੈਗਾ, ਪਰ ਅਸੀਂ ਇਹੀ ਕਹਾਂਗੇ ਕਿ ਲੋਕਾਂ ਦੇ ਕੰਮ ਕਰੋ। ਲੋਕ ਇੱਕ ਵਾਰੀ ਇਹ ਨਾ ਕਹਿਣ ਕਿ ਇਹਨਾਂ ਕੁਝ ਨਹੀਂ ਕੀਤਾ। ਕਹਿੰਦੇ ਆ ਲੋਕ ਕਿਸੇ ਨੂੰ ਛੱਡ ਦੇਣ ਪਰ ਦੁਰਕਾਰ ਨਾ ਦੇਣ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਬਦਲਾਅ ਵਾਲੀ ਸਰਕਾਰ ਨੂੰ ਵੀ ਕਿ ਤੁਸੀਂ ਵੀ ਆਪਣਾ ਰੰਗ ਵਿਖਾਓ। ਤੁਸੀਂ ਸੜਕਾਂ ਪੱਕੀਆਂ ਨਹੀਂ ਬਣਾਉਣੀਆਂ, ਪੈਚ ਵਰਕ ਨਹੀਂ ਕਰਨੇ, ਕਰਨੇ ਕਦੋਂ ਆ? ਪੈਸੇ ਤੁਹਾਡੇ ਖਾਤਿਆਂ 'ਚ ਆ ਗਏ, ਨਹੀਂ ਆ ਗਏ, ਕਿਸੇ ਨੂੰ ਵਿਖਾਉਣੇ ਤੁਸੀਂ? ਕਿਸੇ ਨੂੰ ਨਹੀਂ ਵਿਖਾਉਣੇ। ਸੜਕਾਂ ਬਣਾਓ, ਪੈਚ ਵਰਕ ਕਰੋ ਤੇ ਆਹ ਵਿਚਾਰੇ ਗਰੀਬਾਂ ਦੇ ਘਰ ਦਾ ਰਸਤਾ ਜਿਹੜਾ ਇਹ ਜ਼ਰੂਰ ਵੇਖੋ। ਮਲਿਆਂ ਵਾਲਾ ਰਸਤਾ, ਭਰਥ ਕਾਜੀ ਚੱਕ ਪਿੰਡ ਆ, ਦੀਨਾਨਗਰ ਹਲਕੇ ਦਾ ਪੈਣ ਵਾਲਾ ਪਿੰਡ ਆ ਇਹ। ਤੇ ਹੁਣ ਵੇਖਾਂਗੇ ਭਲਾ ਕਿ ਕਦੋਂ ਇੱਥੇ ਗੇੜਾ ਵੱਜਦਾ, ਤਾਂ ਨਹੀਂ ਤਾਂ ਬਰਸਾਤ 'ਚ ਸਾਡੇ ਗੇੜੇ ਜ਼ਰੂਰ ਵੱਜਣੇ ਆ ਔਰ ਤੀਜੇ ਦਿਨ ਇੱਕ ਗੇੜਾ ਹੋਵੇਗਾ। ਚਾਨਣਾ ਇਹੋ ਜਿਹਾ ਪਾ ਦਿਆਂਗੇ ਕਿ ਯਾਦ ਰਹੇਗਾ, 5 ਸਾਲ ਉਹ ਨਹੀਂ ਭੁੱਲੇਗਾ। ਜ਼ਰੂਰ ਦੱਸਾਂਗੇ ਜਾ ਕੇ। ਔਰ ਜਿਨ੍ਹਾਂ ਨੇ 70 ਸਾਲ ਰਾਜ ਕੀਤਾ, ਉਹਨਾਂ ਵਾਸਤੇ ਵੀ ਪਾਣੀ 'ਚ ਛਲਕ ਛਲਕ ਮਾਰਾਂਗੇ ਛਾਲਾਂ, ਇਹ ਤੁਹਾਨੂੰ ਦੱਸ ਦਈਏ ਗੱਲ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ, ਜੇ ਕੋਈ ਕਹਿੰਦਾ ਵੀ ਸਾਡੀ ਸਰਕਾਰ ਨੇ ਬੜਾ ਵਿਕਾਸ ਕੀਤਾ, ਇਹ ਵਿਕਾਸ ਵਾਸਤੇ ਕਮੈਂਟ ਜ਼ਰੂਰ ਕਰਿਓ ਕਿ ਤੁਹਾਡੀਆਂ ਪੁਰਾਣੀਆਂ ਸਰਕਾਰਾਂ ਨੇ ਕਿੰਨਾ ਕੁ ਵਿਕਾਸ ਕੀਤਾ ਇੱਥੇ, ਇਹਦੇ ਬਾਰੇ ਕਮੈਂਟ ਜ਼ਰੂਰ ਕਰਿਓ। ਕਿਉਂਕਿ ਅਸੀਂ ਵੇਖਿਆ ਕਿੰਤੂ ਪਰੰਤੂ ਵਾਲੇ ਆਪਣੀ ਨੌਕਰੀਆਂ ਡਿਊਟੀਆਂ ਤੇ ਬੈਠੇ ਸਰਕਾਰੀ ਮੁਲਾਜ਼ਮ ਵੀ ਜਿਹੜੇ ਕਮੈਂਟਾਂ ਵਿੱਚ ਪੈ ਜਾਂਦੇ ਆ। ਕਰਿਓ ਕਮੈਂਟ, ਫਿਰ ਦੱਸਾਂਗੇ ਉੱਥੇ ਖਲੋ ਕੇ ਛਲਕ ਛਲਕ ਪਾਣੀ 'ਚ ਹੋਊ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।